Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ। ਏਵੀਐਮ ਸੀਨੀਅਰ ਸੈਕੰਡਰੀ ਸਕੂਲ ਬਟਾਲਾ ਵਿਖੇ ਵਿਦਿਅਕ ਪ੍ਰਦਰਸ਼ਨੀ ਦਾ ਆਯੋਜਨ। ਅੱਜ ਏਵੀਐਮ ਸੀਨੀਅਰ ਸੈਕੰਡਰੀ ਸਕੂਲ ਠਠਿਆਰੀ ਗੇਟ ਬਟਾਲਾ ਵਿੱਚ ਇੱਕ ਵਿਦਿਅਕ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਵਿਦਿਆਰਥੀਆਂ ਨੇ ਵੱਖ-ਵੱਖ ਵਿਸ਼ਿਆਂ ਦੇ ਮਾਡਲਾਂ ਦੇ ਚਾਰਟ ਤਿਆਰ ਕੀਤੇ। ਇਸ ਮੌਕੇ ਤੇ ਸ਼੍ਰੀ ਸੁਰਿੰਦਰ ਸਿੰਘ ਗੁਰਾਇਆ, ਐਸਐਚਓ ਟ੍ਰੈਫਿਕ ਪੁਲਿਸ ਅਤੇ ਡਾਕਟਰ ਸੁਨੀਲ ਜੋਸ਼ੀ, ਬਾਲ ਸੁਰੱਖਿਆ ਅਧਿਕਾਰੀ, ਮੁੱਖ ਮਹਿਮਾਨ ਵਜੋਂ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਅਤੇ ਉਤਸ਼ਾਹਿਤ ਕਰਨ ਲਈ ਮੌਜੂਦ ਸਨ। ਇਸ ਪ੍ਰਦਰਸ਼ਨੀ ਵਿੱਚ ਕਨਿਸ਼ ਨੇ ਜਵਾਲਾਮੁਖੀ ਨਿਰਮਾਣ ਤੇ ਇੱਕ ਸੁੰਦਰ ਮਾਡਲ ਤਿਆਰ ਕੀਤਾ ਅਤੇ ਮਹਿਮਾਨਾਂ ਨੂੰ ਆਪਣੇ ਮਾਡਲ ਬਾਰੇ ਜਾਣਕਾਰੀ ਦਿੱਤੀ। ਇਸੇ ਤਰ੍ਹਾਂ ਹੀ ਬਾਕੀ ਬੱਚਿਆਂ ਨੇ ਵੀ ਬਹੁਤ ਹੀ ਸੋਹਣੇ ਸੋਹਣੇ ਮਾਡਲ ਤਿਆਰ ਕੀਤੇ ਅਤੇ ਇਹਨਾਂ ਸਾਰੇ ਬੱਚਿਆਂ ਨੇ ਮਹਿਮਾਨਾਂ ਨੂੰ ਉਹਨਾਂ ਬਾਰੇ ਬਹੁਤ ਵਧੀਆ ਢੰਗ ਨਾਲ ਜਾਣਕਾਰੀ ਦਿੱਤੀ। ਇਸ ਮੌਕੇ ਤੇ ਆਪਣੇ ਸੰਬੋਧਨ ਵਿੱਚ ਸੁਨੀਲ ਜੋਸ਼ੀ ਜੀ ਨੇ ਬੱਚਿਆਂ ਦੁਆਰਾ ਬਣਾਏ ਗਏ ਮਾਡਲਾਂ ਦੀ ਪ੍ਰਸ਼ੰਸਾ ਕੀਤੀ ਅਤੇ ਉਹਨਾਂ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਸੁਰਿੰਦਰ ਗੁਰਾਇਆ ਜੀ ਨੇ ਵੀ ਬੱਚਿਆਂ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਇਹ ਸਭ ਸਕੂਲ ਪ੍ਰਬੰਧਕ ਕਮੇਟੀ ਦੇ ਅਧਿਆਪਕਾਂ ਦੀ ਸਹੀ ਸੋਚ ਦਾ ਨਤੀਜਾ ਹੈ ਅਤੇ ਇਹ ਬੱਚੇ ਅੱਗੇ ਜਾ ਕੇ ਦੇਸ਼ ਦੀ ਸੇਵਾ ਕਰਨਗੇ ਤੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਣਗੇ। ਇਸ ਮੌਕੇ ਤੇ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਰਿਤੂ ਮਹਾਜਨ ਜੀ ਨੇ ਵੀ ਬੱਚਿਆਂ ਨੂੰ ਇਸ ਪ੍ਰਦਰਸ਼ਨੀ ਵਿੱਚ ਉਹਨਾਂ ਦੇ ਚੰਗੇ ਪ੍ਰਦਰਸ਼ਨ ਲਈ ਵਧਾਈ ਦਿੱਤੀ ਅਤੇ ਭਵਿੱਖ ਵਿੱਚ ਹੋਰ ਵੀ ਵਧੀਆ ਪ੍ਰਦਰਸ਼ਨ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਸਕੂਲ ਮੈਨੇਜਮੈਂਟ ਕਮੇਟੀ ਦੇ ਮੁਖੀ ਸ਼੍ਰੀ ਜਗਤਪਾਲ ਮਹਾਜਨ ਜੀ ਨੇ ਦੱਸਿਆ ਕਿ ਸਾਡੇ ਸਕੂਲ ਵਿੱਚ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਵਿੱਚ ਚੰਗੇ ਪ੍ਰਦਰਸ਼ਨ ਲਈ ਸ਼ਾਮ ਨੂੰ ਕੋਚਿੰਗ ਦਿੱਤੀ ਜਾ ਰਹੀ ਹੈ। ਇੱਥੋਂ ਕੋਚਿੰਗ ਲੈ ਕੇ ਬੱਚੇ ਖੇਡਾਂ ਵਿੱਚ ਵਧੀਆ ਪ੍ਰਦਰਸ਼ਨ ਕਰ ਰਹੇ ਹਨ ਅਤੇ ਆਪਣਾ ਨਾਮ, ਆਪਣੇ ਮਾਪਿਆਂ ਅਤੇ ਸਕੂਲ ਦਾ ਨਾਮ ਰੋਸ਼ਨ ਕਰ ਰਹੇ ਹਨ। ਉਹਨਾਂ ਨੇ ਇਸ ਪ੍ਰਦਰਸ਼ਨੀ ਵਿੱਚ ਹਿੱਸਾ ਲੈਣ ਲਈ ਐਸਐਚਓ ਸਾਹਿਬ ਅਤੇ ਸੁਨੀਲ ਜੋਸ਼ੀ ਦਾ ਧੰਨਵਾਦ ਕੀਤਾ। ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਨੂੰ ਸੁੰਦਰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਸ਼੍ਰੀ ਸੰਜੀਵ ਗੇਨ ਜੀ, ਸ਼੍ਰੀ ਵਿਕਰਮ ਚੋਪੜਾ ਜੀ, ਸ਼੍ਰੀ ਰਾਜਪਾਲ ਸ਼ਰਮਾ ਜੀ, ਸ਼੍ਰੀ ਰਵਿੰਦਰ ਸੋਨੀ ਜੀ ਅਤੇ ਸ਼੍ਰੀ ਸੰਜੀਵ ਮਹਿਤਾ ਜੀ ਮੌਜੂਦ ਸਨ। ਇਸ ਤੋਂ ਇਲਾਵਾ ਸ਼੍ਰੀ ਅਖਿਲ ਮਲਹੋਤਰਾ ਜੀ, ਸ਼੍ਰੀ ਸੋਨੂ ਸਿੰਘ ਜੀ, ਸ਼੍ਰੀ ਕਰਮਜੀਤ ਚੰਬਾ ਜੀ, ਏਐਸਆਈ ਕਮਲ ਕੁਮਾਰ ਜੀ, ASI Ranjit Singh Bajwa, social media incharge traffic police Batala ਵੀ ਮੌਜੂਦ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਅੱਜ ਦੇ ਮੁੱਖ ਮਹਿਮਾਨਾਂ ਦਾ ਤੇ ਸਕੂਲ ਦੇ ਅਹੁਦੇਦਾਰਾਂ ਦਾ।
ਤੇ ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ ਬੱਚਿਆਂ ਦੇ, ਮਤਲਬ ਇਹਨਾਂ ਦੇ ਪ੍ਰਬੰਧਕੀ ਢਾਂਚੇ ਨੇ ਪੂਰਾ ਇਸ ਹਿਸਾਬ ਨਾਲ ਬੱਚਿਆਂ ਨੂੰ ਸਿਖਾਇਆ ਅਤੇ ਹਰ ਇੱਕ ਚੀਜ਼, ਜਿਵੇਂ ਕੰਪਿਊਟਰ ਤੋਂ ਲੈ ਕੇ ਹੱਟੀ ਤੱਕ, ਪੁਰਾਣੇ ਸਮੇਂ ਤੋਂ ਲੈ ਕੇ ਸੱਭਿਆਚਾਰ ਦਾ, ਦੂਜਾ ਜਿਹੜਾ ਬਾਇਓ ਦਾ, ਹਰ ਇੱਕ ਚੀਜ਼, ਮਤਲਬ ਟ੍ਰੈਫਿਕ ਬਾਰੇ ਵੀ ਉਹਨਾਂ ਨੇ ਆਪੇ ਸਾਰੇ ਚਿੰਨ੍ਹ ਬਣਾ ਕੇ, ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਬੱਚਿਆਂ ਨੂੰ ਲਗਾਤਾਰ ਕਰਾਉਣਾ ਚਾਹੀਦਾ, ਸਾਰੇ ਸਕੂਲਾਂ 'ਚ ਕਰਾਉਣਾ ਚਾਹੀਦਾ।
ਸਰ, ਬਹੁਤ ਹੀ ਵਧੀਆ। ਜਿਸ ਤਰ੍ਹਾਂ ਇਹਨਾਂ ਨੇ ਅੱਜ ਅ, ਇੱਥੇ ਪ੍ਰਦਰਸ਼ਨੀ ਲਾਈ ਸੀ, ਉਹਦੇ ਵਿੱਚ ਹਰ ਇੱਕ ਬੱਚੇ ਨੇ ਆਪਣੇ ਜੋ ਮਾਡਲ ਬਣਾਇਆ ਸੀ, ਉਹਦੇ ਬਾਰੇ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ। ਉਹਦੇ ਵਿੱਚ ਅ, ਜਿੱਦਾਂ ਕਿ ਸੱਭਿਆਚਾਰ ਬਾਰੇ, ਮੈਨੂੰ ਨਹੀਂ ਲੱਗਦਾ ਕਿ ਜੇਕਰ ਆਪਾਂ ਸਾਰੇ ਬੱਚੇ ਬਿਠਾ ਲਈਏ ਤਾਂ ਕਿਸੇ ਬੱਚੇ ਨੂੰ ਵੀ ਪਤਾ ਹੈਗਾ ਜੋ ਬੱਚਾ ਦੱਸ ਰਿਹਾ ਸੀ। ਜਿਸ ਤਰ੍ਹਾਂ ਉਹਨੇ ਸੱਭਿਆਚਾਰ ਬਾਰੇ ਅ, ਦੱਸਿਆ ਕਿ ਸਾਡੇ ਪਹਿਲਾਂ ਗੀਟੇ ਖੇਡਦੇ ਰਹੇ ਆ, ਗੀਟਿਆਂ ਦਾ ਪਤਾ ਹੀ ਨਹੀਂ ਹੋਣਾ ਸਰ, ਸਟੈਪੂ ਖੇਡਦੇ ਰਹੇ ਆ। ਜਿਹੜੇ ਨਵੇਂ ਬੱਚੇ ਰਹਿੰਦੇ ਮੋਬਾਈਲ 'ਚ ਸਰ ਅੱਜ ਕੱਲ੍ਹ। ਸੈਕੰਡਲੀ, ਉਹਨਾਂ ਨੇ ਟ੍ਰੈਫਿਕ ਰੂਲਸ ਬਾਰੇ ਦੱਸਿਆ, ਕੰਪਿਊਟਰ ਬਾਰੇ ਦੱਸਿਆ, ਬੱਚਿਆਂ ਨੇ ਬੜਾ ਡੀਪਲੀ ਐਕਸਪਲੇਨ ਕੀਤਾ। ਬੜਾ ਵਧੀਆ ਸਰ ਉਪਰਾਲਾ ਸੀ। ਇਹਦੇ ਨਾਲ ਇਸ ਤਰ੍ਹਾਂ ਕਿ ਜਿੱਦਾਂ ਬਾਕੀ ਬੱਚੇ ਵੀ ਦੇਖ ਕੇ ਗਏ ਨੇ, ਕਈ ਚੀਜ਼ਾਂ ਤੇ ਇਸ ਤਰ੍ਹਾਂ ਦੀਆਂ ਹੁੰਦੀਆਂ ਸਰ, ਜਦੋਂ ਸਾਰੇ ਜਣੇ ਆਪਾਂ ਜਾਂਦੇ, ਸਾਨੂੰ ਵੀ ਉੱਥੇ ਜਾ ਕੇ ਨਵੀਆਂ ਚੀਜ਼ਾਂ ਹੀ ਪਤਾ ਲੱਗਦੀਆਂ ਸਰ। ਇੱਦਾਂ ਦਾ ਉਪਰਾਲਾ ਬਹੁਤ ਵਧੀਆ ਸਰ ਇਹਨਾਂ ਦਾ।
ਜੀ, ਮੇਰਾ ਨਾਮ ਜੀ ਮਿਸਿਸ ਰਿਤੂ ਮਹਾਜਨ, ਪ੍ਰਿੰਸੀਪਲ, ਆਦਰਸ਼ ਵਿਦਿਆ ਮੰਦਿਰ ਸੀਨੀਅਰ ਸੈਕੰਡਰੀ ਸਕੂਲ, ਬਟਾਲਾ। ਸਰ, ਅੱਜ ਦਾ ਉਪਰਾਲਾ ਮੇਨ ਐਗਜ਼ੀਬਿਸ਼ਨ ਸਾਡੇ ਵੱਲੋਂ, ਸਕੂਲ ਵੱਲੋਂ ਕੀਤੀ ਗਈ ਹੈ, ਜਿਹੜੀ ਕਿ ਹਰ ਸਾਲ ਮੋਸਟਲੀ ਪਿਛਲੇ ਨੀਅਰ ਅਬਾਊਟ ਟਵੰਟੀ ਇਅਰਸ ਤੋਂ ਪਹਿਲਾਂ ਹੀ ਚੱਲ ਰਹੀ ਸੀ। ਸਕੂਲ ਜਿਹੜਾ ਅਸੀਂ ਹੋਲੀਡੇਜ਼ ਹੋਮਵਰਕ ਸਕੂਲ ਦੇ ਬੱਚਿਆਂ ਨੂੰ ਪ੍ਰੋਜੈਕਟ ਦੇ ਤੌਰ 'ਤੇ ਦਿੰਦੇ ਹਾਂ। ਉਹਨਾਂ ਦੇ ਪ੍ਰੋਜੈਕਟ ਦੀ ਅਸੀਂ ਅੱਜ ਐਗਜ਼ੀਬਿਸ਼ਨਸ ਲਗਾਈ ਹੈ। ਉਹਨਾਂ ਦਾ ਮੇਨ ਉਦੇਸ਼ ਇਹ ਹੈ ਕਿ ਅਸੀਂ ਸੋਚਦੇ ਹਾਂ ਕਿ ਬੱਚੇ ਨੇ ਜੋ ਵੀ ਮਿਹਨਤ ਕੀਤੀ ਹੈ, ਉਹਨੂੰ ਮੋਟੀਵੇਟ ਕੀਤਾ ਜਾਏ। ਉਸ ਦਾ ਜੋ ਵੀ ਟਾਰਗੇਟ ਹੈ, ਹਰ ਇੱਕ ਚੀਜ਼ ਮੋਡਲਸ ਦਾ ਕੁਛ ਬੈਨੀਫਿਟਸ ਹੈ, ਜੋ ਵੀ ਹੈ, ਉਹ ਆਪਣੇ ਐਕਸਪ੍ਰੈਸ ਆਪਣੇ ਵਿਊਜ਼ ਐਕਸਪ੍ਰੈਸ ਕਰਕੇ ਤਾਂ ਜੋ ਉਸਨੂੰ ਦੂਸਰਿਆਂ ਨੂੰ ਵੀ ਮੋਟੀਵੇਟ ਕਰੇ ਕਿ ਇਹ ਸਾਡਾ ਵਰਕਿੰਗ ਹੈ। ਇਸ ਦਾ ਉਪਦੇਸ਼ ਇੱਕ ਇਹ ਵੀ ਹੈ ਕਿ ਇਸ ਨਾਲ ਬੱਚਿਆਂ ਨੂੰ ਇਹ ਲੱਗਦਾ ਕਿ ਸਾਡਾ ਵਰਥ ਜਿਹੜਾ ਟਾਈਮ ਹੈ, ਵੇਸਟ ਨਹੀਂ ਹੈ ਔਰ ਮੈਂ ਜੋ ਉਪਰਾਲਾ ਕੀਤਾ ਹੈ, ਜੋ ਮੈਂ ਮੋਡਲਸ ਬਣਾਇਆ ਜਾਂ ਐਕਸਪਲੇਨ ਕੀਤਾ, ਬੱਚੇ ਇਹਦੇ ਨਾਲ ਮੋਟੀਵੇਟ ਹੁੰਦੇ ਨੇ ਕਿ they will do well with all the. Sir, ਇਸ ਐਗਜ਼ੀਬਿਸ਼ਨਸ 'ਤੇ ਮੇਨ ਵਿਸ਼ੇਸ਼ ਤੌਰ 'ਤੇ ਪਹੁੰਚੇ ਟ੍ਰੈਫਿਕ ਇੰਚਾਰਜ ਬਟਾਲਾ ਸੁਰਿੰਦਰ ਗੁਰਾਇਆ ਜੀ। ਇਹਨਾਂ ਦਾ ਇੱਥੇ ਆਉਣ 'ਤੇ ਬਹੁਤ ਹੀ ਧੰਨਵਾਦ ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਔਰ ਇਹਨਾਂ ਦੇ ਨਾਲ ਹੀ ਡਾਕਟਰ ਸੁਰਿੰਦਰ ਜੋਸ਼ੀ ਜੀ ਵੀ ਪਹੁੰਚੇ, ਉਹਨਾਂ ਦਾ ਵੀ ਬਹੁਤ ਹੀ ਧੰਨਵਾਦ, ਦਿਲ ਤੋਂ ਤਾਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਉਹਨਾਂ ਨੇ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਇਸ ਉਪਰਾਲੇ ਨੂੰ ਬਹੁਤ ਹੀ ਸਰਾਹਨਾ ਕੀਤੀ ਹੈ ਕਿ ਬਹੁਤ ਅੱਛਾ ਉਹਨਾਂ ਨੂੰ ਫੀਲ ਹੋਇਆ। ਜੋ ਮੈਨੂੰ ਫੀਲ ਲੱਗਾ ਕਿ ਉਹਨਾਂ ਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਾ ਕਿ ਉਹਨਾਂ ਨੇ ਬੱਚਿਆਂ ਦੇ ਵਿਊਜ਼ ਲਏ, ਉਹਨਾਂ ਦੀ ਡਿਬੇਟਸ ਕਰਵਾਈ, ਈਵਨ then ਉਹਨਾਂ ਦੇ ਜਿਹੜੇ ਮੋਡਲਸ ਉੱਤੇ ਜੋ ਬੱਚਿਆਂ ਨੇ ਆਪਣੇ ਕਾਰਗੁਜ਼ਾਰੀ ਸੀ, ਉਸ ਨੂੰ ਐਕਸਪਲੇਨ ਕੀਤਾ ਅਤੇ ਦੇ ਫੀਲ ਵੈਲ ਵੇ। ਇਹਨਾਂ ਦੇ ਸਾਥ ਨਾਲ ਜਿਹੜੇ ਸਾਥੀ ਆਏ ਹੋਏ ਨੇ, ਮੈਂ ਉਹਨਾਂ ਨਾਲੋਂ ਉਹਨਾਂ ਦਾ ਔਰ ਮੈਨੇਜਮੈਂਟ ਮੈਂਬਰਸ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਧੰਨਵਾਦ।
ਅੱਜ ਅਸੀਂ ਏ ਵੀ ਐਮ ਸਕੂਲ ਦੇ ਵਿੱਚ ਅ, ਸਕੂਲ ਦੀ ਪ੍ਰਬੰਧਕ ਕਮੇਟੀ ਤੇ ਪ੍ਰਿੰਸੀਪਲ ਸਟਾਫ ਵੱਲੋਂ ਜਿਹੜੇ ਬੱਚਿਆਂ ਦੇ ਵੱਲੋਂ ਪ੍ਰੋਜੈਕਟ ਤਿਆਰ ਕੀਤੇ ਜਾਂਦੇ ਸੀ, ਉਹਨਾਂ ਦੀ ਅਸੀਂ ਪ੍ਰਦਰਸ਼ਨੀ ਲਗਵਾਈ ਸੀ। ਉਹਦੇ ਵਿੱਚ ਅਸੀਂ as a chief guest Shri Surinder Guraya ਜੀ ਨੂੰ, ਜਿਹੜੇ ਸਾਡੇ ਟ੍ਰੈਫਿਕ ਇੰਚਾਰਜ ਨੇ ਬਟਾਲੇ ਦੇ, ਉਹਨਾਂ ਨੂੰ ਐਜ਼ ਏ ਚੀਫ ਗੈਸਟ ਬੁਲਾਇਆ ਸੀ ਔਰ ਨਾਲ ਉਹਨਾਂ ਦੇ ਸੁਨੀਲ ਜੋਸ਼ੀ ਜੀ, ਜਿਹੜੇ ਚਾਈਲਡ ਵੈਲਫੇਅਰ ਦੇ ਆਫੀਸਰ ਨੇ, ਉਹਨਾਂ ਨੂੰ ਇੱਥੇ ਆਏ ਸੀ। ਉਹਨਾਂ ਦਾ ਇੱਥੇ ਆਉਣ 'ਤੇ ਮੈਂ ਧੰਨਵਾਦ ਕਰਦਾ ਔਰ ਸਵਾਗਤ ਵੀ ਕਰਦਾ। ਔਰ ਬੱਚਿਆਂ ਨੇ ਕਾਫੀ ਅੱਛਾ ਉਪਰਾਲਾ ਕੀਤਾ ਔਰ ਸੱਭਿਆਚਾਰ ਨੂੰ ਲੈ ਕੇ, ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਬੜੇ ਅੱਛੇ ਅੱਛੇ ਪ੍ਰੋਜੈਕਟ ਬੱਚਿਆਂ ਨੇ ਤਿਆਰ ਕੀਤੇ ਔਰ ਉਹਨਾਂ ਦੀ ਪੂਰੀ ਤਰ੍ਹਾਂ ਡਿਟੇਲ ਆਏ ਹੋਏ ਮੁੱਖ ਮਹਿਮਾਨ ਨੂੰ ਦੱਸੀ ਹੈ ਔਰ ਇਹਦੇ ਨਾਲ ਬੱਚਿਆਂ ਦਾ ਉਤਸ਼ਾਹ ਬੜਾ ਵਧਿਆ। ਔਰ ਸਕੂਲ ਦੀ ਪ੍ਰਬੰਧਕ ਕਮੇਟੀ ਨੂੰ ਵੀ ਔਰ ਮੈਨੇਜਮੈਂਟ ਨੂੰ ਵੀ ਮੈਂ ਵਧਾਈ ਦਿੰਦਾ ਕਿ ਇਸ ਤਰ੍ਹਾਂ ਦੇ ਉਪਰਾਲੇ।